ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਰਮਾਤਮਾ ਕਹਿੰਦੇ ਨੇ ਕਿ ਨਮਕ ਨਾਲ ਰੋਟੀ ਖਾ ਕੇ ਸੌਂ ਜਾਓ, ਪਰ ਆਪਣਿਆਂ ਦੇ ਸਾਹਮਣੇ ਕਦੇ ਵੀ ਹੱਥ ਨਾ ਫੈਲਾਉਣਾ, ਕਿਉਂਕਿ ਜਿੰਨਾ ਉਹ ਦੇਣਗੇ ਨਹੀਂ, ਉਸ ਤੋਂ ਜ਼ਿਆਦਾ ਉਹ ਮਿਹਣੇ ਮਾਰਨਗੇ। ਜਦ ਅਸੀਂ ਨਾਦਾਨ ਸੀ, ਜਦ ਰੋਜ਼ ਜ਼ਿੰਦਗੀ ਦੇ ਮਜ਼ੇ ਲੈਂਦੇ ਸੀ, ਜਦ ਸਮਝਦਾਰ ਹੋਏ ਤਾਂ ਹੁਣ ਰੋਜ਼ ਜ਼ਿੰਦਗੀ ਮਜ਼ੇ ਲੈ ਰਹੀ ਹੈ। ਪਹਿਲਾਂ ਮੈਂ ਹੁਸ਼ਿਆਰ ਸੀ, ਇਸ ਲਈ ਮੈਂ ਦੁਨੀਆ ਨੂੰ ਬਦਲਣ ਜਾ ਰਹੀ ਸੀ। ਅੱਜ ਮੈਂ ਸਮਝਦਾਰ ਹਾਂ, ਇਸ ਲਈ ਮੈਂ ਖੁਦ ਨੂੰ ਬਦਲ ਰਹੀ ਹਾਂ। ਹਾਲਾਤ ਭਾਵੇਂ ਜਿਵੇਂ ਵੀ ਹੋਣ, ਸ਼ੁਕਰ ਕਰਨਾ ਸ਼ਿਕਾਇਤ ਕਰਨ ਨਾਲੋਂ ਵਧੀਆ ਹੁੰਦਾ ਹੈ। ਕਦੇ-ਕਦੇ ਜ਼ਿੰਦਗੀ ਇਹੋ ਜਿਹੇ ਚੌਰਾਹੇ 'ਤੇ ਖੜ੍ਹਾ ਕਰ ਦਿੰਦੀ ਹੈ ਜਿੱਥੇ ਇੱਕ ਫੈਸਲੇ ਦੀ ਕੀਮਤ ਬਹੁਤ ਵੱਡੀ ਹੁੰਦੀ ਹੈ। ਅਨਮੋਲ ਹੁੰਦੇ ਨੇ ਉਹ ਮੋਤੀ ਜੋ ਅੱਖਾਂ ਦੇ ਸਾਗਰ ਵਿੱਚੋਂ ਨਿਕਲਦੇ ਨੇ, ਪਰ ਕਈ ਲੋਕ ਨਾ ਨਾ ਸਮਝ ਲੋਕ ਉਹਨਾਂ ਦੀ ਕੀਮਤ ਵੀ ਲਗਾ ਲੈਂਦੇ ਨੇ। ਬਦਲਾਵ ਤੋਂ ਡਰਨਾ ਤੇ ਸੰਘਰਸ਼ ਤੋਂ ਪਿੱਛੇ ਹਟਣਾ ਬੰਦੇ ਦੀ ਸਭ ਤੋਂ ਵੱਡੀ ਗਲਤੀ ਹੈ। ਜ਼ਿੰਦਗੀ ਦਾ ਸਭ ਤੋਂ ਵੱਡਾ ਗੁਰੂ ਵਕਤ ਹੁੰਦਾ ਹੈ। ਜੋ ਸਮਾਂ ਸਿਖਾਉਂਦਾ ਹੈ, ਉਹ ਹੋਰ ਕੋਈ ਨਹੀਂ ਸਿਖਾਉਂਦਾ। ਜੇ ਇੱਕ ਵਾਰ ਭਰੋਸਾ ਉੱਠ ਜਾਵੇ ਤਾਂ ਦੁਬਾਰਾ ਭਰੋਸਾ ਨਹੀਂ ਰਹਿੰਦਾ। ਜੋ ਕਦੇ ਸਾਡੇ ਰੋਣ ਦੀ ਵਜ੍ਹਾ ਬਣੇ, ਉਹ ਸਾਡਾ ਕਦੇ ਹੋ ਹੀ ਨਹੀਂ ਸਕਦਾ। ਕਦਰ ਨਾ ਕਰਨ ਨਾਲ ਪਰਮਾਤਮਾ ਉਹ ਚੀਜ਼ ਨੂੰ ਖੋਹ ਹੀ ਲੈਂਦਾ ਹੈ, ਬੰਦਾ ਵੀ ਤੇ ਸਮਾਂ ਵੀ। ਦਿੱਤੀ ਹੋਈ ਜ਼ਬਾਨ ਤੇ ਕੰਮ ਆਏ ਬੰਦੇ ਨੂੰ ਕਦੇ ਵੀ ਨਾ ਭੁੱਲਣਾ। ਹੱਕਦਾਰ ਬਦਲ ਦਿੱਤੇ ਜਾਂਦੇ ਨੇ ਤੇ ਕਿਰਦਾਰ ਬਦਲ ਦਿੱਤੇ ਜਾਂਦੇ ਨੇ। ਇਹ ਦੁਨੀਆ ਏ ਭਾਈ, ਜਿੱਥੇ ਅਰਦਾਸ ਪੂਰੀ ਨਾ ਹੋਵੇ ਉੱਥੇ ਗੁਰਦੁਆਰੇ ਬਦਲ ਦਿੰਦੇ ਨੇ। ਜ਼ਿੰਦਗੀ ਵਿੱਚ ਧੋਖਾ ਖਾਣਾ ਵੀ ਜ਼ਰੂਰੀ ਹੁੰਦਾ ਏ, ਕਿਉਂਕਿ ਚੱਲਣਾ ਤਾਂ ਮਾਂ-ਬਾਪ ਸਿਖਾਉਂਦੇ ਨੇ, ਪਰ ਆਪਣੇ ਆਪ ਨੂੰ ਸੰਭਾਲਣਾ ਆਪ ਹੀ ਸਿੱਖਣਾ ਪੈਂਦਾ ਏ। ਦੁਨੀਆ 'ਚ ਸਭ ਕੁਝ ਹੈ ਪਰ ਸਕੂਨ ਨਹੀਂ, ਬੰਦੇ 'ਚ ਸਭ ਕੁਝ ਹੈ ਪਰ ਸਬਰ ਨਹੀਂ। ਨਾ ਖੁਸ਼ੀ ਖਰੀਦ ਸਕਦੇ ਹਾਂ, ਨਾ ਦੁੱਖ ਨੂੰ ਵੇਚ ਸਕਦੇ ਹਾਂ, ਪਰ ਪਤਾ ਨਹੀਂ ਕਿਉਂ ਹਰ ਰੋਜ਼ ਕਮਾਉਣ ਜਾਂਦੀ ਹਾਂ। ਮੀਂਹ ਨਹਾਉਣਾ ਤਾਂ ਬਹੁਤ ਸੌਖਾ ਏ, ਪਰ ਰੋਜ਼ ਨਹਾਉਣ ਲਈ ਅਸੀਂ ਮੀਂਹ ਪੈਣ ਦੇ ਭਰੋਸੇ ਨਹੀਂ ਰਹਿ ਸਕਦੇ। ਇਸ ਲਈ ਕਦੇ-ਕਦੇ ਚੀਜ਼ਾਂ ਭਾਗਾਂ ਨਾਲ ਮਿਲ ਜਾਂਦੀਆਂ ਨੇ, ਪਰ ਸਾਰੀ ਜ਼ਿੰਦਗੀ ਅਸੀਂ ਕਿਸਮਤ ਦੇ ਭਰੋਸੇ ਵੀ ਨਹੀਂ ਬੈਠ ਸਕਦੇ।
ਡਰ ਕੇ ਕਦੇ ਵੀ ਕੋਈ ਫੈਸਲਾ ਨਾ ਕਰੋ, ਕਦੇ ਵੀ ਫੈਸਲਾ ਕਰਨ ਤੋਂ ਬਾਅਦ ਨਾ ਡਰੋ। ਜੇਕਰ ਬੰਦੇ ਦੀ ਜ਼ਿੰਦਗੀ ਵਿੱਚ ਦੁੱਖ ਨਾ ਹੋਣ ਤਾਂ ਉਸ ਨੂੰ ਖੁਸ਼ੀ ਦੀ ਕਦਰ ਨਹੀਂ ਹੁੰਦੀ। ਜ਼ਿੰਦਗੀ ਇੱਕ ਅਜਿਹੀ ਚੀਜ਼ ਹੈ ਜਿੱਥੇ ਖੁਸ਼ੀ ਦੇ ਨਾਲ ਨਾਲ ਦੁੱਖ ਵੀ ਮਿਲਣਗੇ। ਸਾਨੂੰ ਇਸ ਤੋਂ ਦੂਰ ਨਿਕਲਣਾ ਹੁੰਦਾ ਹੈ, ਇਹਨੂੰ ਹੀ ਜ਼ਿੰਦਗੀ ਕਹਿੰਦੇ ਨੇ। ਜਨਮ ਸਮੇਂ ਨਾ ਤਾਂ ਕੋਈ ਜਨਮ ਸਮੇਂ ਨਾ ਤਾਂ ਕੋਈ ਦੋਸਤ ਪੈਦਾ ਹੁੰਦਾ ਹੈ ਤੇ ਨਾ ਕੋਈ ਦੁਸ਼ਮਣ, ਉਹ ਤਾਂ ਸਾਡੇ ਘਮੰਡ ਤੋਂ, ਹੰਕਾਰ ਤੋਂ ਬਣਦੇ ਨੇ। ਜਿਸ ਦਿਨ ਆਪਣਿਆਂ ਨੇ ਹੱਦ ਪਾਰ ਕਰਤੀ, ਉਸ ਦਿਨ ਆਪਣਿਆਂ ਦੇ ਖਿਲਾਫ ਹਥਿਆਰ ਚੱਕਣਾ ਵੀ ਜ਼ਰੂਰੀ ਹੈ। ਹਰ ਸਾਲ ਦੀਵਾਲੀ ਤੋਂ ਪਹਿਲਾਂ ਇਹੋ ਜਿਹਾ ਕਬਾੜੀ ਵਾਲਾ ਵੀ ਆਉਣਾ ਚਾਹੀਦਾ ਗਾ, ਜਿਹੜਾ ਟੁੱਟੇ ਹੋਏ ਦਿਲ ਤੇ ਪਾਟੀ ਹੋਈ ਪੁਰਾਣੀਆਂ ਯਾਦਾਂ ਨੂੰ ਵੀ ਲੈ ਜਾਵੇ। ਕੁਝ ਲੋਕ ਬਦਲ ਜਾਂਦੇ ਨੇ ਤੇ ਕੁਝ ਲੋਕਾਂ ਨਾਲ ਮਿਲ ਕੇ ਜ਼ਿੰਦਗੀ ਬਦਲ ਜਾਂਦੀ ਹੈ। ਇਕੱਲੇ ਰਹਿਣ ਨਾਲ ਤੁਸੀਂ ਉਨਾ ਦੁਖੀ ਨਹੀਂ ਹੁੰਦੇ ਜਿੰਨਾ ਤੁਸੀਂ ਗਲਤ ਬੰਦੇ ਨਾਲ ਰਹਿਣ ਨਾਲ ਹੁੰਦੇ ਨੇ। ਬਹੁਤ ਹੀ ਸਸਤੀ ਚੀਜ਼ ਹੈ ਦਰਦ, ਜੋ ਹਰ ਕੋਈ ਮੁਫਤ ਵਿੱਚ ਦੇ ਦਿੰਦਾ ਗਾ। ਮਨ ਨੂੰ ਸ਼ਾਂਤ ਰੱਖੋ, ਤੁਹਾਡਾ ਵੀ ਸਮਾਂ ਆਵੇਗਾ। ਸ਼ਾਂਤ ਰਹਿ ਕੇ ਤੁਸੀਂ ਆਪਣੇ ਮਕਸਦ ਉੱਪਰ ਧਿਆਨ ਦਿਓ, ਦੇਖਿਓ ਤੁਹਾਡਾ ਵੀ ਇੱਕ ਦਿਨ ਸਮਾਂ ਆਵੇਗਾ। ਪਰਮਾਤਮਾ ਦਾ ਧੰਨਵਾਦ ਉਸ ਗੱਲ ਲਈ ਕਿ ਪਰਮਾਤਮਾ ਨੇ ਮੈਨੂੰ ਦੁੱਖ ਸਹਿਣ ਕਰਨ ਵਾਲੇ ਲੋਕਾਂ 'ਚ ਰੱਖਿਆ ਏ, ਦੁੱਖ ਦੇਣ ਵਾਲਿਆਂ 'ਚ ਨਹੀਂ। ਯਾਦ ਰੱਖੋ, ਜਦੋਂ ਤੁਸੀਂ ਕੰਮ ਦੇ ਹੋ ਉਦੋਂ ਤੱਕ ਲੋਕ ਤੁਹਾਨੂੰ ਪਹਿਚਾਨਣਗੇ, ਕਿਉਂਕਿ ਦੀਵਾ ਜਲਾਉਣ ਤੋਂ ਬਾਅਦ ਮਾਚਿਸ ਦੀ ਤੀਲੀ ਨੂੰ ਸਿੱਟ ਦਿੱਤਾ ਜਾਂਦਾ ਹੈ। ਘੱਟ ਉਮਰ ਵਿੱਚ ਮਿਲਿਆ ਸੁੱਖ ਬੰਦੇ ਨੂੰ ਕਦੇ ਸਮਝਦਾਰ ਨਹੀਂ ਬਣਨ ਦਿੰਦਾ ਤੇ ਘੱਟ ਉਮਰ ਵਿੱਚ ਮਿਲਿਆ ਦੁੱਖ ਬੰਦੇ ਨੂੰ ਬਹੁਤ ਸਮਝਦਾਰ ਬਣਾ ਦਿੰਦਾ ਹੈ। ਪਰਮਾਤਮਾ ਕਹਿੰਦੇ ਨੇ, ਹਰ ਬੰਦੇ ਦੇ ਅੰਦਰ ਤਾਕਤ ਤੇ ਕਮਜ਼ੋਰੀ ਹੁੰਦੀ ਹੈ। ਜਿਵੇਂ ਮਛਲੀ ਜੰਗਲ ਵਿੱਚ ਨਹੀਂ ਦੌੜ ਸਕਦੀ ਅਤੇ ਸ਼ੇਰ ਪਾਣੀ ਵਿੱਚ ਰਾਜਾ ਨਹੀਂ ਬਣ ਸਕਦਾ, ਇਸ ਲਈ ਅਹਿਮੀਅਤ ਸਭ ਨੂੰ ਦੇਣੀ ਚਾਹੀਦੀ ਹੈ। ਰੱਬ ਤੋਂ ਵੱਡੇ ਮਾਤਾ ਪਿਤਾ ਹੁੰਦੇ ਨੇ, ਕਿਉਂਕਿ ਪਰਮਾਤਮਾ ਸੁੱਖ ਦੁੱਖ ਦੋਨੋਂ ਦਿੰਦੇ ਨੇ, ਪਰ ਮਾਤਾ ਪਿਤਾ ਕੇਵਲ ਸੁੱਖ ਦਿੰਦੇ ਨੇ। ਜਿਸ ਪ੍ਰਕਾਰ ਨਿੰਬੂ ਦੇ ਰਸ ਦੀ ਇੱਕ ਬੂੰਦ ਸਾਰੇ ਦੁੱਧ ਨੂੰ ਖਰਾਬ ਕਰ ਦਿੰਦੀ ਹੈ, ਉਸੇ ਤਰ੍ਹਾਂ ਬੰਦੇ ਦਾ ਹੰਕਾਰ ਚੰਗੇ ਤੋਂ ਚੰਗੇ ਰਿਸ਼ਤੇ ਨੂੰ ਬਰਬਾਦ ਕਰ ਦਿੰਦਾ। ਮੈਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।